ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਵੀਡੀਓ ਤਿਆਰ ਕਰਨ ਤੋਂ ਪਹਿਲਾਂ ਆਪ ਜੀ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਤਾਂ ਕਿ ਸੰਗਤਾਂ ਤੱਕ ਪਹੁੰਚ ਸਕੇ ਔਰ ਇਹਦਾ ਲਾਹਾ ਜਿਹੜਾ ਹੈ ਉਹ ਪ੍ਰਾਪਤ ਹੋ ਸਕੇ। ਆਪਾਂ ਸਾਧ ਸੰਗਤ ਕਾਰਕਾਂ ਦੇ ਬਾਰੇ ਵਿਚਾਰ ਕਰ ਰਹੇ ਹਾਂ। ਅੱਜ ਆਪਾਂ ਸੰਬੰਧ ਕਾਰਕ ਦੇ ਬਾਰੇ ਵਿਚਾਰ ਕਰਨੀ ਹੈ। ਇਸ ਤੋਂ ਪਹਿਲਾਂ ਅਸੀਂ ਕਰਤਾ ਕਾਰਕ, ਕਰਮ ਕਾਰਕ ਤੇ ਕਰਨ ਕਾਰਕ, ਸੰਪਰਦਾਨ ਕਾਰਕ, ਅਪਾਦਾਨ ਕਾਰਕ ਕਰ ਚੁੱਕੇ ਹਾਂ। ਹੁਣ ਸੰਬੰਧ ਕਾਰਕ, ਇਹ ਟੋਟਲ ਅੱਠ ਹੁੰਦੇ ਆ, ਅੱਠ ਕਿਸਮ ਦੇ ਹੁੰਦੇ ਆ। ਇਹਦੇ ਵਿੱਚ ਜੋ ਅੱਜ ਦਾ ਹੈ ਉਹ ਸੰਬੰਧ ਕਾਰਕ ਹੈ। ਇਹਦੇ ਇੱਕ ਵਚਨ ਜਿਹੜਾ ਹੈ ਉਹ ਕਰ ਰਹੇ ਆ। ਉਹਦੇ ਵਿੱਚ ਕੀ ਹੈ ਜੀ? ਸਾਧ ਸੰਗਤ, ਮੁਕਤਾ, ਬਿਹਾਰੀ, ਦਲਾਵਾਂ ਤੇ ਇਹ ਚਾਰ ਨਿਸ਼ਾਨੀਆਂ। ਮੁਕਤਾ, ਕੋਈ ਆਖਰ ਲਫ਼ਜ਼ ਜਿਹੜਾ ਲਾਸਟ ਹੈ ਉਹਨੂੰ ਕੋਈ ਔਂਕੜ ਦੁਲੈਂਕੜ ਕੋਈ ਨਹੀਂ ਲੱਗਿਆ, ਭਾਵ ਮੁਕਤਾ ਹੈ। ਬਿਹਾਰੀ, ਦਲਾਵਾਂ ਤੇ ਹੇ। ਮੁਕਤੇ ਦੇ ਅੰਦਰ ਆ ਉਦਾਹਰਨਾਂ ਆਪਾਂ ਵਿਚਾਰ ਕਰਦੇ ਹਾਂ। ਮੁਕਤਾ, ਅੰਤੇ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰਿਓ ਨਿਰਬਾਣ ਜੀਓ। ਕੇਸੋ ਗੋਪਾਲ ਪੰਡਤ ਸੱਦਿਓ, ਹਰ ਹਰ ਕਥਾ ਪੜ੍ਹੇ ਪੁਰਾਣ ਜੀਓ। ਸਾਧ ਸੰਗਤ, ਗੋਪਾਲ ਪੰਡਤ, ਹੁਣ ਇਹ ਕੀ ਹੈ? ਕਹਿੰਦੇ ਨੇ ਜਿਹੜੇ ਗੋਪਾਲ ਦੇ ਪੰਡਤ, ਉਸ ਪਰਮਾਤਮਾ ਦੇ ਪੰਡਤ, ਉਸ ਪਰਮਾਤਮਾ ਦੇ ਪਿਆਰੇ ਦੇ ਪਿਆਰੇ ਦੇ ਪੰਡਤ ਸੱਦਿਓ, ਉਹਨਾਂ ਨੂੰ ਬੁਲਾਇਓ, ਹਰ ਹਰ ਕਥਾ ਪੜ੍ਹੇ ਪੁਰਾਣ ਜੀਓ। ਹੁਣ ਕੀ ਹੈ? ਗੋਪਾਲ, ਗੋਪਾਲ ਦੇ ਪੰਡਤ। ਹੁਣ ਇੱਥੇ ਕੀ ਹੈ ਜੀ? ਦੇ, ਦੇ ਆ ਗਿਆ, ਲੇਕਿਨ ਦੇ ਦਿਸਦਾ ਨਹੀਂ ਹੈ, ਹਿਡਨ ਹੈ। ਇਹਦੇ ਬਾਰੇ ਆਪਾਂ ਪਹਿਲਾਂ ਵੀ ਵਿਚਾਰ ਕਰ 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 ਆਏ ਆ ਸੰਬੰਧਕਾਂ ਦੇ ਵਿੱਚ। ਕਾ, ਕੇ, ਕੀ, ਦਾ, ਦੇ, ਦੀ, ਉਹੀ ਚੀਜ਼ ਹੈ ਸੰਬੰਧਕ। ਇਹ ਇਹ ਸੰਬੰਧ ਕਹਿ ਲਓ, ਸੰਬੰਧਕ। ਉਹ ਹੁਣ ਕੀ ਹੈ ਜੀ? ਗੋਪਾਲ ਦੇ ਪੰਡਤ, ਇਹਦੀ ਨਿਸ਼ਾਨੀਆਂ ਆ ਆ ਇਸ ਕਾਰਕ ਦੀਆਂ, ਦੇ, ਦਾ, ਦੀ। ਇਹ ਆ ਗਿਆ ਗੋਪਾਲ ਦੇ ਪੰਡਤ, ਦੇ ਪੰਡਤ ਸੱਦਿਓ, ਦੇ ਆ ਗਿਆ।
ਅੱਗੇ ਸਭ ਮੈਂ ਵਰਤੇ ਏਕੋ ਸੋਈ, ਗੁਰ ਪ੍ਰਸਾਦੀ ਪ੍ਰਗਟ ਹੋਈ। ਗੁਰ ਪ੍ਰਸਾਦੀ, ਗੁਰੂ ਦੀ। ਇੱਥੇ ਹੁਣ ਕੀ ਹੈ, ਇਹ ਗੁਰ ਜਿਹੜਾ ਹੈ ਸਾਧ ਸੰਗਤ, ਇਹ ਅਸੀਂ ਪਾਉਣਾ ਸੀ ਔਂਕੜ ਦੇ ਨਾਲ, ਇਹ ਪਾਉਣਾ ਸੀ ਔਂਕੜ ਦੇ ਨਾਲ, ਆਉਣਾ ਚਾਹੀਦਾ ਸੀ ਔਂਕੜ ਦੇ ਨਾਲ, ਪਰ ਕੱਟਿਆ ਗਿਆ ਕਿਉਂਕਿ ਪ੍ਰਸਾਦੀ ਆ ਗਿਆ ਅੱਗੇ। ਗੁਰੂ ਦੀ ਕਿਰਪਾ, ਆਹ ਦੇਖੋ ਦੀ ਆ ਗਿਆ, ਲੇਕਿਨ ਇੱਥੇ ਦਿਸਦਾ ਨਹੀਂ ਹੈ, ਹਿਡਨ ਹੈ, ਗੁਪਤ ਹੈ। ਗੁਰੂ ਦੀ ਕਿਰਪਾ, ਗੁਰੂ ਦੀ ਕਿਰਪਾ ਦੇ ਨਾਲ ਹੀ ਪ੍ਰਗਟ ਹੋਈ। ਸਭ ਮੈਂ ਵਰਤੈ ਏਕੋ ਸੋਈ, ਇੱਕੋ ਵਸਦਾ ਤੇ ਪ੍ਰਗਟ ਕਿਵੇਂ ਹੁੰਦਾ? ਗੁਰ ਪ੍ਰਸਾਦੀ, ਗੁਰੂ ਦੀ ਕਿਰਪਾ ਨਾਲ। ਆਦਿ ਆ ਕਿ ਗੁਰੂ ਦੀ ਕਿਰਪਾ ਨਾਲ। ਸਭਨਾ ਪ੍ਰਤਪਾਲ ਕਰੇ ਜਗ ਜੀਵਨ, ਜੱਗ ਦਾ ਜੀਵਨ ਉਹ ਪਰਮਾਤਮਾ, ਜੱਗ ਦਾ ਜੀਵਨ, ਜੀਵਨ ਉਹ ਪਰਮਾਤਮਾ, ਜੱਗ ਦਾ ਆ ਗਿਆ ਦਾ। ਹੁਣ ਦਾ ਕਿੱਥੇ ਹੈ? ਇਹ ਇੱਥੇ ਦਿਸਦਾ ਨਹੀਂ, ਇਹ ਗੁਪਤ ਹੈ, ਹਿਡਨ ਹੈ। ਤੇ ਇਹ ਜਿਹੜਾ ਹੈਗਾ ਇੱਥੇ ਔਂਕੜ ਚੱਕਿਆ ਗਿਆ, ਨਹੀਂ ਤਾਂ ਇੱਥੇ ਔਂਕੜ ਆਉਣਾ ਸੀ। ਇਹ ਹੁਣ ਅੱਗੇ ਦਾ ਲੱਗਿਆ, ਜੱਗ ਦਾ ਜੀਵਨ, ਦਾ ਲੱਗਿਆ ਹੋਇਆ, ਪਰ ਇੱਥੇ ਦਿਸਦਾ ਨਹੀਂ। ਇਹ ਪਤਾ ਕਿੱਥੋਂ ਲੱਗਦਾ ਵੀ ਇਹਦੇ ਔਂਕੜ ਹੈ ਨਹੀਂ? ਇਹਦਾ ਮਤਲਬ ਆ ਦਾ ਹੈਗਾ। ਤਾਂ ਪੜ੍ਹਾਂਗੇ ਤਾਂ ਪਤਾ ਲੱਗੂ ਜਗ ਜੀਵਨ, ਜੱਗ ਦਾ ਜੀਵਨ, ਜੱਗ ਦਾ ਜੀਵਨ। ਅੱਗੇ ਸਾਧ ਸੰਗਤ ਹੈ ਬਿਹਾਰੀ। ਅਗਲਾ ਚਿੰਨ੍ਹ ਹੈਗਾ ਬਿਹਾਰੀ। ਅਗਲਾ ਚਿੰਨ੍ਹ ਕੀ ਹੈ? ਬਿਹਾਰੀ। ਹੁਕਮੀ ਬੰਦਾ ਹੁਕਮ ਕਮਾਵੈ, ਹੁਕਮੇ ਕੱਢਦਾ ਸਾਹਾ ਹੈ। ਹੁਕਮੀ ਬੰਦਾ, ਹੁਕਮ ਦਾ ਬੰਦਾ, ਹੁਕਮੀ ਬੰਦਾ ਤੋਂ ਭਾਵ ਹੁਕਮ ਦਾ ਬੰਦਾ, ਦਾ ਆ ਗਿਆ। ਇਹ ਕੀ ਆ ਗਿਆ? ਸੰਬੰਧ, ਸੰਬੰਧ ਦੇ ਵਿੱਚ ਆ ਗਿਆ, ਸੰਬੰਧ ਕਾਰਕ ਜਿਹੜਾ। ਹੁਕਮੀ ਹੁਕਮ ਦਾ ਬੰਦਾ, ਹੁਕਮ ਕਮਾਵੈ, ਹੁਕਮੇ ਕੱਢਦਾ ਸਾਹਾ ਹੈ। ਭਗਤਹੀਨ ਨਾਨਕ ਜੇ ਹੋਏਗਾ ਤਾਂ ਖਸਮੇ ਨਾਉ ਨਾ ਜਾਈ। ਹੁਣ ਅੱਗੇ ਆ ਗਿਆ ਦਲਾਵਾਂ ਵਾਲਾ। ਭਗਤਹੀਨ ਨਾਨਕ ਜੇ ਹੋਏਗਾ ਤਾਂ ਖਸਮੇ, ਖਸਮੇ ਨਾਉ ਨਾ ਜਾਈ, ਖਸਮ ਦਾ ਨਾਂ, ਖਸਮੈ ਨਾਉ ਨਾ ਜਾਈ, ਖਸਮ ਦਾ ਨਾਉ, ਖਸਮ ਦਾ ਨਾਉ, ਦਲਾਵਾਂ ਲੱਗੀਆਂ ਨੇ, ਖਸਮੈ ਨਾਉ ਨਾ ਜਾਈ, ਇਹਦਾ ਮਤਲਬ ਖਸਮ ਦਾ ਨਾਉ ਨਾ ਜਾਈ। ਉੱਚੇ ਤੇ ਨੀਚ ਖਿਨ ਮੈਂ ਥਾਪੇ, ਕੀਮਤ ਕਹੀ ਨਾ ਜਾਈਏ ਠਾਕੁਰ ਪ੍ਰਤਾਪੇ। ਠਾਕੁਰ ਪ੍ਰਤਾਪੇ, ਠਾਕੁਰ ਦੇ ਪ੍ਰਤਾਪੇ, ਠਾਕੁਰ, ਠਾਕੁਰ ਦੇ ਪ੍ਰਤਾਪੇ। ਇੱਥੇ ਵੀ ਔਂਕੜ ਲੱਗ ਜਾਣਾ ਚਾਹੀਦਾ, ਠਾਕੁਰ ਇੱਕ ਹੈ, ਇਹ ਪੁਲਿੰਗ ਹੈ ਤੇ ਇੱਕ ਹੈ, ਤੇ ਇਹ ਇੱਥੇ ਲੱਗ ਜਾਣਾ ਸੀ, ਪਰ ਇਹ ਇੱਥੇ ਆ ਗਿਆ ਦੇ, ਠਾਕੁਰ ਦੇ ਪ੍ਰਤਾਪੇ, ਇਹ ਇਹਦਾ ਚਿੰਨ੍ਹ ਦੇ ਆ ਗਿਆ, ਠਾਕੁਰ ਦੇ ਪ੍ਰਤਾਪੇ।
ਅੱਗੇ ਅਗਲੀ ਅਗਲਾ ਚਿੰਨ੍ਹ ਹੈ ਹੇ। ਦੁਲਾਵਾਂ ਤੋਂ ਅਗਲਾ ਚਿੰਨ੍ਹ ਕਿਹੜਾ ਹੈ? ਹੇ। ਹੇ ਦੇ ਵਿੱਚ ਸਾਧ ਸੰਗਤ ਆ ਗਿਆ ਹਰ ਹਰ ਨਾਮ ਅਪਾਰ ਅਮੋਲੀ, ਪ੍ਰਾਨ ਪਿਆਰੋ ਮਨਹਿ ਆਧਾਰੋ, ਮਨਹਿ ਆਧਾਰੋ ਚੀਤ ਚਿਤਵੋ ਜੈਸੇ ਪਾਨ ਤੰਬੋਲੀ। ਹੁਣ ਦੇਖੋ ਪਾਨ ਪਿਆਰੋ, ਮਨ ਹੈ, ਹੇ ਆ ਗਿਆ, ਮਨ ਦੇ, ਮਨ ਦੇ ਜਾਂ ਮਨ ਦਾ ਆਧਾਰੋ। ਇਹ ਪ੍ਰਾਣ ਪਿਆਰੋ, ਉਹ ਪ੍ਰਾਣ ਪਿਆਰਾ ਜਿਹੜਾ ਮਨ ਹੈ ਆਧਾਰੋ, ਮਨ ਦਾ, ਮਨ ਦਾ ਕੀ ਹੈ? ਆਧਾਰ। ਆ ਦਾ ਆ ਗਿਆ ਇਹ ਸੰਬੰਧ ਦੇ ਵਿੱਚ, ਸੰਬੰਧ ਇਹ ਦਾ ਆ ਗਿਆ ਆਪਾਂ ਨੂੰ। ਮਨ ਹੈ ਮਨ ਦਾ ਆਧਾਰ, ਚਿਤ ਚਿਤਵੋ ਜੈਸੇ ਪਾਣ ਤਬੋਲੀ। ਅੱਗੇ ਆ ਗਿਆ ਜੀ ਮੋਹਨ ਰੂਪ ਦਿਖਾਵੈ, ਆਪ ਮੋਹਿ ਨੀਂਦ ਸੁਹਾਵੈ, ਸਭ ਮੇਰੀ ਤਿਖਾ ਬੁਝਾਨੀ, ਅਬ ਮੈਂ ਸਹਿਜ ਸੁਮਾਨੀ। ਮੀਠੀ ਪਿਰਹਿ ਕਹਾਣੀ, ਪਿਰਹਿ ਮੀਠੀ ਮਿੱਠੀ ਪਿਰਹਿ ਕਹਾਣੀ, ਪਿਰਹਿ ਦੀ, ਇਹ ਦੀ ਆ ਗਿਆ ਸੰਬੰਧ ਦੇ ਵਿੱਚ, ਇਹ ਦੀ ਹੈ, ਦੀ ਆ ਗਿਆ। ਪਿਰਹਿ ਦੀ ਕਹਾਣੀ, ਪਿਰਹਿ ਦੀ ਕਹਾਣੀ। ਧੰਨ ਪਿਰਹਿ ਮੇਲਾ ਹੋਏ ਸੁਆਮੀ ਆਪ ਪ੍ਰਭ ਕਿਰਪਾ ਕਰੇ। ਧੰਨ, ਧੰਨ ਪਿਰਹਿ। ਹੁਣ ਸਾਧ ਸੰਗਤ ਆਪਾਂ ਪਿੱਛੇ ਚਲੀਏ ਤਾਂ ਧੰਨ ਨੂੰ ਜੇ ਔਂਕੜ ਲੱਗਿਆ ਹੋਵੇ ਹੋਰ ਬਣ ਜਾਂਦਾ, ਚੱਕਿਆ ਗਿਆ ਤਾਂ ਇਹ ਇਸਤਰੀ ਬਣ ਜਾਂਦੀ ਹੈ। ਇਹ ਧੰਨ ਦੂਜਾ ਬਣ ਗਿਆ, ਜਿਹੜਾ ਆਪਾਂ ਧੰਨ ਕਹਿੰਦੇ ਆ ਉਹ ਔਂਕੜ ਲੱਗ ਗਿਆ, ਇਹ ਜੇ ਚੱਕਿਆ ਗਿਆ ਤਾਂ ਇਸਤਰੀ ਬਣ ਗਿਆ। ਹੁਣ ਕੀ ਹੈ? ਧੰਨ ਪਿਰਹਿ, ਪਿਰ ਪਤੀ, ਪਿਰਹਿ ਦਾ, ਧੰਨ ਪਿਰ ਦਾ ਮੇਲਾ ਹੋਵੇ, ਧੰਨ ਇਸਤਰੀ ਤੇ ਪਤੀ ਦਾ ਮੇਲਾ। ਇਹ ਜੀਵ ਰੂਪੀ ਇਸਤਰੀ ਤੇ ਉਹ ਪਰਮਾਤਮਾ ਰੂਪੀ ਪਿਰ, ਪਰਮਾਤਮਾ ਰੂਪੀ ਪਤੀ, ਉਹਦਾ ਮੇਲਾ। ਦਾ ਧੰਨ, ਧੰਨ ਪਿਰਹਿ, ਧੰਨ ਤੇ ਪਿਰਹਿ ਦਾ, ਦਾ ਮੇਲਾ, ਆ ਦਾ ਆ ਗਿਆ। ਇਹ ਸੰਬੰਧ ਹੈ, ਸੰਬੰਧ ਹੈ। ਪਿਰਹਿ ਮੇਲਾ ਹੋਏ ਸੁਆਮੀ ਆਪ ਪ੍ਰਭ ਕਿਰਪਾ ਕਰੇ। ਸੇਜਾ ਸੁਹਾਣੀ, ਸੇਜਾ ਸੁਹਾਵੀ ਸੰਗ ਪਿਰ ਕੇ, ਸੰਗ ਪਿਰ ਕੇ ਸਾਤ ਸਰ ਅੰਮ੍ਰਿਤ ਭਰੇ। ਹੁਣ ਇੱਥੇ ਵੀ ਆਪਾਂ ਪਿੱਛੇ ਚੈਪਟਰਾਂ 'ਚ ਪੜ੍ਹ ਕੇ ਆਏ ਹਾਂ ਪਿਛਲੀਆਂ ਵੀਡੀਓ 'ਚ, ਪਿਰ ਕੇ, ਕੇ ਕੀ ਹੈ? ਸੰਬੰਧਕ ਆ ਗਿਆ। ਹਰ ਇੱਥੇ ਪਿਰ ਪਤੀ ਹੈ ਤੇ ਪਤੀ ਜਿਹੜਾ ਹੁੰਦਾ ਹੈ ਤੇ ਇਸ ਕਰਕੇ ਫਿਰ ਇੱਥੇ ਔਂਕੜ ਲੱਗਣਾ ਚਾਹੀਦਾ ਸੀ, ਪਰ ਚੱਕਿਆ ਗਿਆ। ਉਹ ਕਿਉਂ ਚੱਕਿਆ ਗਿਆ? ਆ ਕੇ ਕਰਕੇ, ਕੱਕੇ ਨੂੰ ਲਾ ਲੱਗੀ ਹੈ ਤੇ ਇਸ ਕਰਕੇ ਚੱਕਿਆ ਗਿਆ। ਪਿਰ ਕੇ, ਹੋਰ ਕੋਈ ਗੱਲ ਨਹੀਂ ਹੈ, ਪਿਰ, ਪਿਰ ਨੂੰ ਇੱਥੇ ਚੱਕਣ ਦਾ ਕੋਈ ਨਹੀਂ ਹੈ। ਆ ਜਿਹੜਾ ਹੈ ਸੰਬੰਧ ਕਰਕੇ ਇਹ ਚੱਕਿਆ ਗਿਆ। ਸੋ ਸਾਧ ਸੰਗਤ ਇਹ ਸੀ ਸੰਬੰਧ ਜਿਹੜਾ ਹੈ ਕਾਰਕ, ਉਹਦਾ ਇੱਕ ਵਚਨ ਦੇ ਜਿਹੜੇ ਚਿੰਨ੍ਹ ਹੈ ਉਹਨਾਂ ਦਾ ਆਪਾਂ ਵਿਚਾਰ ਕੀਤੀ ਹੈ ਗੁਰਬਾਣੀ ਦੀਆਂ ਤੁਕਾਂ ਦੇ ਅਨੁਸਾਰ।
ਅੱਗੇ ਜਿਹੜੀ ਹੈ, ਇਸ ਤੋਂ ਅੱਗੇ ਉਹ ਆਪਾਂ ਬਹੁਵਚਨ ਦੀ ਜਿਹੜੀ ਹੈ ਉਹ ਵਿਚਾਰ ਕਰਾਂਗੇ ਅਗਲੀ ਵੀਡੀਓ ਦੇ ਵਿੱਚ। ਇੰਨੀ ਵਿਚਾਰ ਜਿਹੜੀ ਹੈ ਉਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।